ਜਿਹੜੀ ਪਿਛਲੇ ਐਤਵਾਰ ਅਸੀਂ ਇੱਕ ਸ਼ੁਰੂ ਕੀਤੀ ਸੀਗੀ ਕਿ ਅਸੀਂ ਅਰਦਾਸ ਜਿਹੜੀ ਹੈ ਇਤਿਹਾਸਿਕ ਗੁਰੂ ਘਰਾਂ ਦੇ ਵਿੱਚ ਕਰਾਂਗੇ, ਉਸ ਤੋਂ ਪਹਿਲੇ ਅਸੀਂ ਪ੍ਰਧਾਨ ਮੰਤਰੀ ਸਾਹਿਬ ਨੂੰ ਅਸਤੀਫੇ ਦੇ ਕੇ ਆਏ ਸੀਗੇ। ਮੈਂ ਸਮਝਦਾ ਵਾਂ ਕਿ ਇਹ ਬੋਲੀ ਗੂੰਗੀ ਸਰਕਾਰ ਅੱਜ ਇੰਨੇ ਦਿਨਾਂ ਤੋਂ ਬਾਅਦ ਵੀ ਕੋਈ ਅਸਰ ਉਹਦਾ ਨਹੀਂ ਨਜ਼ਰ ਆ ਰਿਹਾ। ਇਹ ਗੁਰੂ ਘਰਾਂ ਦੇ ਵਿੱਚ ਜਿਸ ਤਰੀਕੇ ਨਾਲ ਦਖਲ ਅੰਦਾਜ਼ੀ, ਚੁਣੇ ਹੋਏ ਮੈਂਬਰਾਂ ਦੀ ਮੈਂਬਰੀ ਖਾਰਜ ਕਰਨੀ, ਜਦੋਂ ਜਨਰਲ ਇਲੈਕਸ਼ਨ ਦਾ ਵਕਤ ਹੈ ਉਦੋਂ ਇੰਟਰਨਲ ਇਲੈਕਸ਼ਨ ਕਰਾ ਦੇਣੀ ਤਾਂ ਕਿ 4 ਸਾਲ ਹੋਰ ਸਰਕਾਰੀ ਰਾਜ ਰਵੇ ਔਰ ਜੋ ਸਰਕਾਰ ਚਾਹੁੰਦੀ ਹੋਵੇ ਗੁਰੂ ਘਰਾਂ 'ਚ ਹੋਵੇ। ਅੱਜ ਸੰਗਤ ਰੂਪੀ ਅਰਦਾਸ ਹੋਈ ਹੈ, ਗੁਰੂ ਅੱਗੇ ਅਰਦਾਸ ਕੀਤੀ ਹੈ ਕਿ ਜਦੋਂ ਕੋਈ ਚਾਰਾ ਨਾ ਚੱਲੇ ਉਦੋਂ ਗੁਰੂ ਕੋਲ ਆਉਂਦੀ ਹੈ ਸੰਗਤ। ਸੰਗਤ ਰੂਪੀ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ, ਇਹੋ ਜਿਹਾ ਨਿਜ਼ਾਮ ਲਿਆਓ ਜਿਹੜਾ ਨਿਜ਼ਾਮ ਸੰਗਤਾਂ ਦਾ ਚੁਣਿਆ ਹੋਵੇ, ਜਿਹੜੇ ਸਿੱਖਾਂ ਦੇ ਇਸ਼ੂਜ਼ ਦੇ ਉੱਤੇ, ਧਾਰਮਿਕ ਇਸ਼ੂਜ਼ ਦੇ ਉੱਤੇ ਆਵਾਜ਼ ਚੁੱਕਣ ਜੋਗਾ ਹੋਵੇ। ਉਹ ਨਾ ਹੋਵੇ ਕਿ ਇੱਥੇ ਸਿੱਖਾਂ ਦਾ ਕਤਲ ਹੁੰਦਾ ਹੋਵੇ, ਸਿੱਖਾਂ ਦੇ ਉੱਤੇ ਤਸ਼ੱਦਦ ਹੁੰਦਾ ਹੋਵੇ, ਗੁਰੂ ਘਰਾਂ 'ਚ ਕਬਜ਼ੇ ਹੁੰਦੇ ਹੋਣ, ਜਿਵੇਂ ਮਹੰਤ ਨਰੈਣੂ ਵੇਲੇ ਬ੍ਰਿਟਿਸ਼ ਗਵਰਨਮੈਂਟ ਨੇ ਜਿਸ ਤਰੀਕੇ ਦਾ ਤਸ਼ੱਦਦ ਕੀਤਾ ਸੀ, ਔਰ ਸਰਕਾਰਾਂ ਉਹਨਾਂ ਦੀ ਮਦਦ ਕਰਨ ਜਿਹੜੇ ਉਹਨਾਂ ਦੀ ਪਿੱਠ ਠੋਕਦੇ ਪਏ ਨੇ। ਮੈਂ ਸਮਝਦਾ ਗੁਰੂ ਅੱਗੇ ਅਰਦਾਸ ਹੋਈ ਹੈ ਔਰ ਬਹੁਤ ਵੱਡੀ ਸਾਨੂੰ ਇਹ ਉਮੀਦ ਹੈ ਕਿ ਸੰਗਤ ਦੇ ਵਿੱਚ ਇੱਕ ਐਸਾ ਮਾਹੌਲ ਬਣਦਾ ਪਿਆ ਹੈ, ਜਿਹੜੀ ਇਲੈਕਸ਼ਨ ਇਹ ਟਰਕਾਣਾ ਚਾਹ ਰਹੇ ਨੇ, ਟਰਕੇਗੀ ਨਹੀਂ, ਗੁਰੂ ਆਪ ਅੰਗ ਸੰਗ ਹੋਏਗਾ। ਜਿਸ ਦਿਨ ਇਲੈਕਸ਼ਨ ਹੋਏਗੀ, ਇਹ ਜਿਹੜਾ ਨਿਜ਼ਾਮ ਹੈ, ਇਹ ਜਿਹੜਾ ਨਿਜ਼ਾਮ ਸਰਕਾਰੀ ਪਿੱਠ ਠੋਕਦਾ ਹੈ, ਇਹ ਨਿਜ਼ਾਮ ਜਿਹੜਾ ਗੁਰੂ ਘਰਾਂ ਦੇ ਕਬਜ਼ਿਆਂ ਤੇ ਨਹੀਂ ਬੋਲਦਾ, ਇਹ ਨਿਜ਼ਾਮ ਜਿਹੜਾ ਸਿੱਖਾਂ ਦੇ ਨਾਲ ਧੱਕਾ ਹੋਵੇ ਤਾਂ ਨਹੀਂ ਬੋਲਦਾ, ਇਹ ਨਿਜ਼ਾਮ ਜਦੋਂ ਗੁਰੂ ਘਰ ਦੀ ਕੋਈ ਬੇਅਦਬੀ ਕਰਨ ਵਾਲੇ ਜਾਂ ਕੋਈ ਐਸੇ ਫੈਸਲੇ ਲਏ ਜਾਂਦੇ ਨੇ, ਕਿਤੇ ਬੰਦਾ ਬੈਰਾਗੀ ਬਣਾ ਦਿੰਦਾ ਬੰਦਾ ਸਿੰਘ ਬਹਾਦਰ ਨੂੰ, ਕਿਤੇ ਆਪਾਂ ਦੇ ਸਾਹਿਬਜ਼ਾਦਿਆਂ ਦੇ ਨਾਮ ਬਦਲੇ ਜਾਂਦੇ ਨੇ। ਮੈਂ ਸਮਝਦਾ ਐਸਾ ਨਿਜ਼ਾਮ ਗੁਰੂ ਚੁਣ ਕੇ ਭੇਜੇਗਾ ਜਿਹੜਾ ਕੌਮ ਦੀ ਆਵਾਜ਼ ਬਣੇਗਾ, ਸਿੱਖਾਂ ਦੀ ਆਵਾਜ਼ ਬਣੇਗਾ। ਔਰ ਅੱਜ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਵੀ ਆਪਾਂ ਦਿਹਾੜਾ ਮਨਾ ਰਹੇ ਹਾਂ। ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ, ਇਦਾਂ ਦਾ ਰਾਜ ਆਵੇ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਉੱਥੇ ਭਾਵੇਂ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਸਾਰਿਆਂ ਨੂੰ ਬਰਾਬਰ ਦੇ ਅਖਤਿਆਰ ਸੀਗੇ, ਕਿਸੇ ਇੱਕ ਦਾ ਉੱਥੇ ਸਿੱਕਾ ਨਹੀਂ ਚੱਲਦਾ ਸੀਗਾ। ਇਹੋ ਜਿਹਾ ਰਾਜ ਆਵੇ।
ਅੱਜ ਦੂਜਾ ਸਥਾਨ ਗੁਰਦੁਆਰਾ ਬੰਗਲਾ ਸਾਹਿਬ ਤੋਂ ਗੁਰਦੁਆਰਾ ਰਕਾਬਗੰਜ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਥਾਨ ਦੇ ਉੱਤੇ ਅਸੀਂ ਸਾਰੇ ਇਕੱਤਰ ਹੋਏ ਹਾਂ ਸੰਗਤੀ ਰੂਪ ਵਿੱਚ ਔਰ ਇੱਥੇ ਅਰਦਾਸ ਕੀਤੀ ਹੈ। ਮੈਨੂੰ ਲੱਗਦਾ ਹੈ ਕਿ ਇਹ ਉਹ ਸਥਾਨ ਹੈ ਜਿਸ ਨੇ ਬਹੁਤ ਕੁਝ ਦੇਖਿਆ ਤੇ ਮੈਨੂੰ ਲੱਗਦਾ ਕਿ ਜਿਸ ਵੇਲੇ ਪੰਜ ਸਿੰਘਾਂ ਦੀ ਇੱਥੇ ਸ਼ਹੀਦੀ ਹੋਈ ਸੀ ਤਾਂ ਵੀ ਇਸ ਸਥਾਨ ਨੂੰ ਖਤਮ ਕਰਨ ਦੀ ਗੱਲ ਚੱਲੀ ਸੀ। ਅੱਜ ਸਿੱਖ ਇਤਿਹਾਸ ਨੂੰ ਖਤਮ ਕਰਨ ਦੀ ਗੱਲ ਚੱਲੀ ਹੋਈ ਹੈ।
ਕਦੇ ਇਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਹੀਂ ਨਾਲ ਇਸ਼ਨਾਨ ਕਰਾ ਦਿੰਦੇ ਆ, ਕਦੀ ਇਤਿਹਾਸ ਨੂੰ ਇੰਨਾ ਤੋੜ ਮਰੋੜ ਦਿੰਦੇ ਆ ਕਿ ਜਿਸ ਕਰਕੇ ਅੱਜ ਸਿੱਖਾਂ ਦੇ ਵਿੱਚ ਬਹੁਤ ਰੋਸ਼ ਹੈ। ਸਾਡੀ ਆਉਣ ਵਾਲੀ ਪਨੀਰੀ ਨੂੰ ਮਿਸਗਾਈਡ ਕੀਤਾ ਜਾ ਰਿਹਾ ਹੈ। ਮੈਨੂੰ ਲੱਗਦਾ ਕਿ ਇਹੋ ਜਿਹਾ ਪ੍ਰਬੰਧ, ਜਿਵੇਂ ਕਿ ਜੀਕੇ ਸਾਹਿਬ ਨੇ ਕਿਹਾ ਕਿ ਆਵੇ ਜਿਹਦੇ ਵਿੱਚ ਗੁਰੂ ਪੰਥ ਦੀ ਗੱਲ ਹੋਵੇ, ਗੁਰੂ ਨਿਸ਼ਾਨ ਦੀ ਗੱਲ ਹੋਵੇ ਔਰ ਆਪਣੀ ਸੰਗਤ ਦੀ ਚੜ੍ਹਦੀ ਕਲਾ ਦੀ ਗੱਲ ਹੋਵੇ। ਅੱਜ ਆਪਾਂ ਦੇਖ ਰਹੇ ਹਾਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਸਿਰਫ ਇੱਕ ਹੀ ਕਿਉਂਕਿ ਸਾਡਾ ਧਾਰਮਿਕ ਖੇਤਰ ਹੈ, ਪਰ ਜਿੱਥੇ ਪੱਗ ਆ ਜਾਂਦੀ, ਜਿੱਥੇ ਦਸਤਾਰ ਆ ਜਾਂਦੀ ਹੈ, ਉੱਥੇ ਸਾਨੂੰ ਆਵਾਜ਼ ਚੁੱਕਣੀ ਬਣਦੀ ਹੈ। ਇਸ ਵੇਲੇ ਸਾਰੇ ਹੀ ਸਾਡਾ ਇੱਕ ਵੀਰ ਜਿਹੜਾ ਕਿ ਫਿਲਮ ਇੰਡਸਟਰੀ ਵਿੱਚ ਹੈ, ਉਹਦੀ ਦਸਤਾਰ ਕਰਕੇ ਉਹਦੇ ਉੱਤੇ ਕ੍ਰਿਟਿਸਾਈਜ਼ ਕਰ ਰਹੇ ਆ। ਮੈਨੂੰ ਲੱਗਦਾ ਕਿ ਇਹ ਇੰਨਾ ਵੱਡਾ ਹਮਲਾ ਹੋ ਰਿਹਾ, ਪਰ ਇਹ ਗੂੰਗੀ ਬਹਿਰੀ ਜਿਹੜੀ ਸਾਡੀ ਦਿੱਲੀ ਕਮੇਟੀ ਦੇ ਪ੍ਰਬੰਧਕ ਨੇ, ਇਹ ਸੁੱਤੇ ਹੋਏ ਨੇ। ਜੇ ਸਾਡੇ ਤੇ ਕੋਈ ਗੌਰਮੈਂਟ, ਕੋਈ ਸਟੇਟ ਸਾਡੇ ਇਤਿਹਾਸ ਨੂੰ ਤੋੜ ਮਰੋੜ ਕਰਦੀ ਹੈ, ਇਹ ਸੁੱਤੇ ਹੋਏ ਨੇ। ਇਹਨਾਂ ਦੇ ਮੂੰਹ ਤੇ ਐਸੇ ਤਾਲੇ, ਐਸਾ ਗੂੰਗਾਪਨ ਆਇਆ ਹੋਇਆ ਕਿ ਇਹਨਾਂ ਨੂੰ ਸਿਰਫ ਆਪਣੀਆਂ ਲਗਜ਼ਰੀਆਂ ਦਿਖ ਰਹੀਆਂ ਨੇ, ਆਪਣੀਆਂ ਸਹੂਲਤਾਂ ਦਿਖ ਰਹੀਆਂ ਨੇ। ਕੌਮ ਢੱਠੇ ਖੂਹ ਜਾਏ, ਇਹਨਾਂ ਨੂੰ ਕੋਈ ਲੈਣ ਦੇਣ ਨਹੀਂ। ਸੋ ਮੈਨੂੰ ਲੱਗਦਾ ਇਹੋ ਜਿਹੇ ਪ੍ਰਬੰਧ ਤੋਂ ਨਿਜ਼ਾਮ ਲਈ ਕਹਿੰਦੇ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਸੰਗਤੀ ਰੂਪ ਅਰਦਾਸ ਕੀਤੀ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਅਰਦਾਸ ਸੁਣਨਗੇ ਵੀ ਔਰ ਸਾਨੂੰ ਅੱਗੇ ਰਾਹ ਵੀ ਦਿਖਾਉਣਗੇ।
ਇੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਅੰਗੀਠਾ ਹੈ ਔਰ ਅੰਗੀਠਾ ਇੱਥੇ ਇਸ ਕਰਕੇ ਹੈ ਕਿਉਂਕਿ ਉਹਨਾਂ ਨੇ ਹਿੰਦੁਸਤਾਨ ਦੇ ਜੋ ਉਸ ਸਮੇਂ ਔਰੰਗਜ਼ੇਬ ਦਾ ਸ਼ਾਸਨ ਸੀ, ਉਹਦੇ ਨਾਲ ਲੜਾਈ ਲੜੀ ਸੀ। ਔਰ ਕਿਹਦੇ ਵਾਸਤੇ ਲੜੀ ਸੀ? ਸਿਰਫ ਇੱਕ ਧਰਮ ਬਚਾਉਣ ਵਾਸਤੇ, ਉਹ ਵੀ ਕਿਸੇ ਦੂਸਰੇ ਦਾ। ਅੱਜ ਜੋ ਸਾਡੀ ਲੜਾਈ ਹੈ, ਅੱਜ ਵੀ ਸਾਡੀ ਲੜਾਈ ਉਸੇ ਔਰੰਗਜ਼ੇਬੀ ਸੋਚ ਦੇ ਨਾਲ ਹੈ। ਉਸੇ ਤਰ੍ਹਾਂ ਦੇ ਹੀ ਜੋ ਧੀਰ ਮਲੀਏ ਜੋ ਗੁਰੂ ਸਾਹਿਬ ਦੇ ਉੱਤੇ ਗੋਲੀ ਚਲਾਉਣ ਦੇ ਦੋਸ਼ੀ ਸੀ, ਉਸੇ ਤਰ੍ਹਾਂ ਦੇ ਧੀਰ ਮਲੀਏ ਔਰ ਜੋ ਮਲੇਛੀ ਸਿੱਖ ਨੇ, ਉਹ ਅੱਜ ਸਾਡੇ ਸਾਹਮਣੇ ਖੜੇ ਨੇ। ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਕੀਤੀ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਿਰਪਾ ਕਰਨ ਔਰ ਇੱਕ ਸਭ।